ਖੰਨਾ 'ਚ ਘਰੇਲੂ ਝਗੜੇ ਕਾਰਨ ਇੱਕ ਵਿਅਕਤੀ ਨੇ ਆਪਣੀ ਘਰਵਾਲੀ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਲੋਹੇ ਦੀ ਰਾਡ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਔਰਤ ਦੀਆਂ ਦੋਵੇਂ ਲੱਤਾਂ ਤੱਕ ਬੁਰੀ ਤਰ੍ਹਾਂ ਨਾਲ ਤੋੜ ਦਿੱਤੀਆਂ ਗਈਆਂ। ਪਿੰਡ ਵਾਸੀਆਂ ਨੇ ਔਰਤ ਦੀ ਜਾਨ ਬਚਾਈ ਅਤੇ ਔਰਤ ਨੂੰ ਖੂਨ ਨਾਲ ਲੱਥਪੱਥ ਹਾਲਤ ਦੇ ਵਿੱਚ ਖੰਨਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ, ਜਿੱਥੋਂ ਉਸ ਦੀ ਹਾਲਤ ਨੂੰ ਵੇਖਦਿਆਂ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਜ਼ਖਮੀ ਔਰਤ ਦੀ ਪਹਿਚਾਣ ਪਰਮਜੀਤ ਕੌਰ ਵਾਸੀ ਅਲੋੜ ਵਜੋਂ ਹੋਈ ਹੈ। ਪਿੰਡ ਵਾਸੀਆਂ ਨੇ ਇਸ ਘਟਨਾ ਦੀ ਸਖਤ ਨਿੰਦਾ ਕਰਦਿਆਂ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ। ਦੂਜੇ ਪਾਸੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਗੁਰਮੇਲ ਸਿੰਘ ਜੀ।
ਕਿਹੜੇ ਪਿੰਡ ਤੋਂ ਜੀ?
ਅਲੌੜ।
ਕੀ ਘਟਨਾ ਹੋਈ ਹੈ ਜੀ ਇਹ?
ਮੇਰੇ ਘਰ ਵਾਲੇ ਨੇ ਜੀ ਕੁੱਟੀ ਬਹੁਤ।
ਕਿਸ ਤਰ੍ਹਾਂ ਕੁੱਟਿਆ ਜੀ?
ਘਰ ਵਾਲੇ ਨੇ ਪਤਾ ਨਹੀਂ ਦੋ ਜਣੇ ਸੀਗੇ ਗਾ, ਅੰਦਰ ਕੁੰਡਾ ਲਾ ਕੇ ਕੁੱਟੀ ਜੀ। ਤੇ ਬਹੁਤ ਗਲਤ ਕੰਮ ਹੋਇਆ, ਇਹਦੇ ਤੇ ਬਹੁਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਪਿੰਡ ਦੇ ਸਭ ਨੂੰ ਕਿਹਾ ਵੀ ਇਹਦੀ ਕੋਈ ਜ਼ਮਾਨਤ ਨਾ ਕਰਾਓ ਪੂਰੀ, ਇਹਦਾ ਕਿਸੇ ਨੇ ਸਾਥ ਨਹੀਂ ਦੇਣਾ ਹੈਗਾ ਤੇ ਜਿਹੜੀ ਉਹਦੀ ਲੇਡੀ ਦਾ ਉਹਦਾ ਪੂਰਾ ਸਾਥ ਦੇਵਾਂਗੇ।
ਤੇ ਕਿੰਨਾ ਕੁ ਨੁਕਸਾਨ ਪਹੁੰਚਾਇਆ, ਕੀ ਸੱਟਾਂ ਲੱਗੀਆਂ ਨੇ?
ਉਹਦੀਆਂ ਦੋ ਤਾਂ ਲੱਤਾਂ ਟੁੱਟ ਗਈਆਂ ਜੀ ਤੇ ਇੱਥੇ ਹੱਥ ਆ ਸੱਟਾਂ ਦੇ ਟਾਂਕੇ ਟੁੱਕੇ ਲੱਗੇ, ਦੋ ਹੱਥਾਂ ਦੇ ਵਿੱਚ ਜੀ।
ਵਜ੍ਹਾ ਕੀ ਲੱਗਦਾ ਕਿ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕੀਤਾ ਸੀ ਉਹਨੇ?
ਨਸ਼ਾ ਤਾਂ ਨਹੀਂ ਕਰਦਾ, ਕੁਝ ਕਹਿ ਕਹਿ ਸਕਦੇ।
ਪਹਿਲਾਂ ਵੀ ਕੋਈ ਤੰਗ ਪਰੇਸ਼ਾਨ ਕਰਦਾ ਜੀ?
ਪਹਿਲਾਂ ਵੀ ਕਰਦਾ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਬਾਰੇ?
ਸਾਨੂੰ ਪਿੰਡੋਂ ਫੋਨ ਆਇਆ ਸੀ, ਮੈਂ ਵੀ ਖੰਨੇ ਸੀਗਾ।
ਤੇ ਫੋਨ ਆਇਆ ਕਿ ਵੀਡੀਓ ਦਫ਼ਤਰ ਆਏ ਹੋਏ ਸੀਗੇ।
ਫੋਨ ਆਇਆ ਸੀ ਸਾਨੂੰ।
ਤੇ ਹੁਣ ਇਹ ਕਿੱਥੇ ਰੈਫਰ ਕੀਤੇ ਗਏ ਨੇ?
ਚੰਡੀਗੜ੍ਹ ਕੀਤੀ 32 ਚ।
ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਉਹਦੇ ਖਿਲਾਫ ਜੀ?
ਕਾਰਵਾਈ
ਦੇਖੋ ਜੀ, ਹੁਣ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਜੀ।
ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਜੀ?
ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਜੀ।
ਹਾਂਜੀ, ਪੁਲਿਸ ਨੂੰ ਦੇ ਦਿੱਤੀ ਸੂਚਨਾ।
ਇਹ ਘਟਨਾ ਉਹਦੀ ਮਾਂ ਸੀ ਨਾ ਜਿਹੜੀ, ਮਾਂ ਨੂੰ ਪੁਲਿਸ ਲੈਣ ਭੇਜਦਾ, ਗੱਲ ਕੁੰਡਾ ਲਾ ਕੇ ਕੁੱਟੀ ਬਹੁਤ। ਸਾਰਾ ਕੁਝ ਕਰਦਾ, ਅੱਗੇ ਵੀ ਕੁੱਟਦਾ ਮਾਰਦਾ ਨਹੀਂ, ਅੱਜ ਦਾ ਉਹਨੇ ਐ ਕੁੱਟਿਆ ਜਿਵੇਂ ਮਾਰ ਦੇਣ ਦਾ ਹੀ। 307 ਲੱਗਣੀ ਚਾਹੀਦੀ ਹੈ, 26 ਲੱਗਣੀ ਚਾਹੀਦੀ ਹੈ ਤੇ ਜ਼ਮਾਨਤ ਨਹੀਂ ਛੇਤੀ ਹੋਣੀ ਚਾਹੀਦੀ ਇਹਦੀ।
ਕੰਮ ਕਰ ਕੀ ਕਰਦਾ ਜੀ ਉਹ?
ਕੰਮ ਕਰਦਾ ਹੈ,
ਕੰਮ ਤਾਂ ਜੋ ਚਾਹ
ਚਾਹ ਦੀ ਬਾਟੀ ਬੁੱਟੀ ਕਰਦਾ।
ਚਾਹ ਚੂਹ ਦਾ ਪਤਾ ਨਹੀਂ, ਪਾਰਟੀ ਪੁੱਟੀ ਕਰਦਾ।
ਵੀ ਰੇੜੇ ਤੇ ਹੀ ਕਰਦਾ ਜੀ।
ਬਾਬਾ ਜੀ, ਕਿਸ ਤਰ੍ਹਾਂ ਲੱਗਦਾ ਕਿ ਕੋਈ ਲੋਹੇ ਦਾ ਹਥਿਆਰ ਵਰਤਿਆ ਉਹਨੇ ਜਾਂ ਕੀ ਜੀ?
ਕੀ ਪਤਾ ਅੰਦਰ ਰਾੜ ਰੂੜ ਅੰਦਰ ਹੋਊਗੀ, ਰਾੜ ਰੂੜ ਵਾਲੇ ਕੁੱਟੀ ਹੈ।
ਰਾੜ ਰੂੜ ਨਾਲ, ਰਾੜ ਰੂੜ ਨਾਲੇ ਕੁੱਟੀ ਹੋਣੀ ਅੰਦਰ ਜੀ।
ਜੇ ਲੋਹੇ ਦੀ ਹਥਿਆਰ ਕਰਚ ਕੁਰਚ ਹੁੰਦੀ ਫੇਰ ਤਾਂ ਵੱਢ ਦਿੰਦੀ, ਇਹ ਲੋਹੇ ਦੀ ਰਾੜ ਰੂੜ ਨਾਲ ਕੁੱਟੀ ਹੈ।
ਤਾਂ ਹੀ ਦੋਏ ਲੱਤਾਂ ਟੁੱਟੀਆਂ ਨੇ। ਰਾੜੇ ਮਾਰੀ।
ਮੈਟਰ ਜਿਹੜੇ ਰੋਡ ਦੀ ਲੇਡੀ ਦੇ ਦੋਨੋਂ ਲੱਤਾਂ ਤੇ ਸੱਟਾਂ ਲੱਗੀਆਂ।
ਇਹ ਕੱਲ ਮਿਤੀ 16/1 ਨੂੰ ਸਾਡੇ ਕੋਲੇ ਆਪਣਾ ਇਨਫੋਰਮੇਸ਼ਨ ਆਈ ਸੀ ਸਿਵਲ ਹਸਪੀਟਲ ਖੰਨੇ ਤੋਂ ਵੀ ਇੱਕ ਲੇਡੀ ਹੈ ਪਰਮਜੀਤ ਕੌਰ, ਵਾਈਫ ਆਫ ਕਸ਼ਮੀਰਾ ਸਿੰਘ, ਇਹ 43 ਇਅਰਸ ਇਹਦੀ ਏਜ ਹੈ ਤੇ ਸੱਟਾਂ ਲੱਗਣ ਕਾਰਨ ਦਾਖਲ ਹੈ। ਬਟ ਜਦੋਂ ਉਹਨੂੰ ਸਾਡਾ ਆਈਓ ਉੱਥੇ ਪਹੁੰਚਿਆ ਇਹਦੀ ਸਟੇਟਮੈਂਟ ਲੈਣ, ਤਾਂ ਇਹਨੂੰ ਰੈਫਰ ਕਰ ਦਿੱਤਾ ਗਿਆ ਸੀਗਾ ਚੰਡੀਗੜ੍ਹ ਦਾ 32 ਸੈਕਟਰ ਵਾਲੇ ਹਸਪੀਟਲ ਦਾ। ਤੇ ਉਸ ਤੋਂ ਬਾਅਦ ਉੱਥੋਂ ਇਨਫੋਰਮੇਸ਼ਨ ਆਈ ਹੈ। ਹੁਣ ਸਾਡਾ ਆਈਓ ਜਾਊਗਾ, ਇਹਦੀ ਸਟੇਟਮੈਂਟ ਲਿਖੂਗਾ, ਫਿਰ ਉਸ ਤੋਂ ਬਾਅਦ ਜੋ ਸਟੇਟਮੈਂਟ ਹੋਊਗੀ, ਜੋ ਐਮਐਲਆਰ ਹੋਊਗੀ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਹਜੇ ਕੁਝ ਸਾਹਮਣੇ ਆਇਆ ਜੀ ਵੀ ਕਿਹਨੇ ਮਾਰਕੁੱਟ ਕੀਤੀ?
ਨਹੀਂ ਜੀ, ਹਜੇ ਇਸ ਸਟੇਜ ਤੇ ਕਹਿਣਾ ਮੁਸ਼ਕਿਲ ਹੈ ਵੀ ਕਿਹਨੇ ਸੱਟਾਂ ਮਾਰੀਆਂ ਨੇ, ਕੀ ਹੋਇਆ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।